ਰੋਂਦੀ ਆ, ਦੇਖ ਲਓ ਜੀ, ਟੀਕਾ ਉਹਦੇ ਲੱਗਦਾ, ਰੋਂਦੀ ਇਹ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਚੈਨਲ GurSikh Vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਤੰਦਰੁਸਤ ਹੋਵੋਗੇ। ਅੱਜ ਦੇ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਅੱਜ ਸਾਡੇ ਫਤਿਹ ਸਿੰਘ ਦੇ ਇੰਜੈਕਸ਼ਨ ਲੱਗਣਾ ਵਾ, ਕਿਉਂਕਿ ਹੈ ਨਾ ਇਹ ਪਹਿਲਾਂ ਪਹਿਲਾਂ ਤਾਂ ਇੱਕ ਇੱਕ ਮਹੀਨੇ ਬਾਅਦ ਜਲਦੀ ਲੱਗ ਜਾਂਦੇ ਆ, ਜਿੱਦਾਂ ਪਹਿਲਾਂ ਹੁੰਦਾ ਜਨਮ ਤੇ ਤਾਂ ਲੱਗਦੇ ਆ, ਫਿਰ ਉਸ ਤੋਂ ਬਾਅਦ 1.5 ਮਹੀਨੇ ਦੇ, 2.5 ਮਹੀਨੇ ਦੇ, ਫਿਰ 3.5 ਮਹੀਨਿਆਂ ਦੇ। ਇਹ ਤਾਂ ਨਾ ਮਹੀਨਾ ਵੀ ਇੰਨੀ ਛੇਤੀ ਆ ਜਾਂਦਾ ਹੈ ਕਿ ਜਦੋਂ ਬੱਚਾ ਖੇਡਣ ਲੱਗਦਾ ਆ, ਹੱਸਦਾ ਖੇਡਦਾ ਆ, ਉਸ ਤੋਂ ਬਾਅਦ ਮੁੜ ਕੇ ਜਲਦੀ ਮਹੀਨਾ ਖਤਮ ਹੋ ਜਾਂਦਾ। ਫਿਰ ਹੁੰਦਾ ਵੀ ਹੁਣ ਫਿਰ ਇਹਦੇ ਟੀਕਾ ਲੱਗਣਾ ਆ, ਤੇ ਉਹ ਅੱਜ ਦਿਨ ਆ ਗਿਆ ਤੇ ਅੱਜ ਇਹਦੇ ਟੀਕਾ ਲੱਗਣਾ ਵਾ। ਤੇ ਅੱਜ ਸਵੇਰ ਤੋਂ ਜਦ ਦਾ ਉੱਠਿਆ, ਜਦ ਦਾ ਰੋਈ ਜਾਂਦਾ, ਰੋਈ ਜਾਂਦਾ, ਤੇ ਇਹਨੂੰ ਪਤਾ ਸ਼ਾਇਦ ਲੱਗ ਗਿਆ ਵੀ ਅੱਜ ਟੀਕਾ ਲੱਗਣਾ, ਤੇ ਇਸ ਕਰਕੇ ਹੁਣ ਅਸੀਂ ਜਾ ਰਹੇ ਹਾਂ। ਹੁਣ ਮਾੜਾ ਜਿਹਾ ਚੁੱਪ ਹੋਇਆ ਸੀਗਾ ਤੇ ਮੈਂ ਕਿਹਾ ਦੱਸ ਦਈਏ ਵੀ ਅੱਜ ਅਸੀਂ ਟੀਕਾ ਲਵਾਉਣ ਜਾ ਰਹੇ ਹਾਂ। ਤੁਹਾਨੂੰ ਦੱਸਾਂਗੇ, ਇੱਕ ਤਾਂ ਇਹਦੇ ਟੀਕਾ ਲੱਗਣਾ ਆ, ਇੱਕ ਅੱਜ ਹੈਗਾ ਖੁਸ਼ੀ ਵਾਲਾ ਦਿਨ, ਉਹ ਅਸੀਂ ਤੁਹਾਨੂੰ ਅਖੀਰ ਤੇ ਦੱਸਾਂਗੇ। ਤੁਸੀਂ ਵੀਡੀਓ ਸਕਿਪ ਨਾ ਕਰਿਓ, ਵਲੌਗ ਦੇ ਨਾਲ ਜੁੜੇ ਰਹੋ। ਤੁਹਾਨੂੰ ਅਸੀਂ ਦੱਸਾਂਗੇ ਉਹ ਕਿਹੜਾ ਖੁਸ਼ੀ ਵਾਲਾ ਦਿਨ ਹੈ। ਅੱਜ ਬਹੁਤ ਜ਼ਿਆਦਾ ਖੁਸ਼ੀ ਵਾਲਾ ਦਿਨ ਆ। ਤੁਹਾਡੀ ਸੰਗਤ ਦੇ ਸਹਿਯੋਗ ਸਦਕਾ ਹੀ ਸਾਨੂੰ ਇਹ ਦਿਨ ਅੱਜ ਮਿਲਿਆ ਦੇਖਣ ਨੂੰ। ਤੁਹਾਨੂੰ ਵਲੌਗ ਦੇ ਵਿੱਚ ਦਿਖਾਵਾਂਗੇ ਕੀ ਪ੍ਰੋਸੀਜਰ ਆ, ਕਿਹੜਾ ਖੁਸ਼ੀ ਵਾਲਾ ਦਿਨ ਆ। ਐਂਡ ਤੱਕ ਜ਼ਰੂਰ ਵੀਡੀਓ ਦੇਖਿਓ। ਪਹਿਲਾਂ ਤਾਂ ਫਤਿਹ ਸਿੰਘ ਦੇ ਟੀਕਾ ਲਵਾ ਲਈਏ। ਆਓ ਚੱਲਦੇ ਹਾਂ ਜੀ ਹੁਣ ਫਤਿਹ ਸਿੰਘ ਦੇ ਟੀਕਾ ਲਵਾਉਣ। ਦੇਖੋ ਜੀ, ਰੋਣ ਲੱਗ ਗਿਆ।
ਆ ਮੇਨ ਰੋਡ ਤੇ ਅਸੀਂ ਆ ਗਏ ਆ। ਆਹ ਦੇਖੋ ਜੀ, ਫਤਿਹ ਸਿੰਘ ਸਾਡਾ ਇਹ ਰੋ ਰਿਹਾ ਆ। ਇਹਨੂੰ ਇਹ ਆ ਵੀ ਟੀਕਾ ਲੱਗਣਾ, ਦੁੱਖ ਲੱਗਣਾ ਆ। ਡੈਡੀ ਜੀ ਹੁਣਾਂ ਦੇ ਕੋਲ ਫਤਿਹ ਸਿੰਘ ਪਿਆ।
ਲੱਗਣਾ, 2 ਦਿਨ ਬੁਖਾਰ ਚੜ੍ਹਨਾ।
ਹਾਂ, ਤੇ ਆ ਆਪਾਂ ਹੁਣ ਜਾ ਰਹੇ ਆ ਟੀਕਾ ਲਾਉਣ ਵਾਸਤੇ। ਇਹ ਆਪਾਂ ਚੱਲੇ ਆ ਜੀ ਬਹਿਰਾਮ। ਬਹਿਰਾਮ ਉੱਥੇ ਜਿਹੜੇ ਡਾਕਟਰ ਆ, ਬਹੁਤ ਵਧੀਆ ਆ ਟੀਕਾ ਲਾਉਣ ਦਾ, ਉਹਨਾਂ ਦਾ ਤਜਰਬਾ ਬਹੁਤ ਆ। ਇਹਦਾ ਅੱਗੇ ਅਸੀਂ ਇੱਕ ਵਾਰ ਪ੍ਰਭਨੂਰ ਦੇ ਟੀਕਾ ਲਵਾਇਆ ਤੇ ਉਹ ਟੀਕਾ ਥੋੜ੍ਹਾ ਜਿਹਾ ਪੱਕ ਗਿਆ ਸੀਗਾ, ਬਹੁਤ ਮਤਲਬ ਅਸੀਂ ਦੁੱਖ ਭੋਗਿਆ। ਚਲੋ ਫਿਰ ਵੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਛੇਤੀ ਛੁਟਕਾਰਾ ਹੋ ਗਿਆ। ਨਹੀਂ ਤਾਂ ਡਾਕਟਰਾਂ ਦੇ ਕੋਲ ਜਿਹੜੇ ਜਾਂਦੇ ਆ ਤੇ ਉਹ ਤਾਂ ਫਿਰ ਛਿੱਲ ਲਾਹੁੰਦੇ, ਤੁਹਾਨੂੰ ਪਤਾ ਹੀ ਆ। ਚਲੋ ਖੈਰ, ਆਪਾਂ ਦੇਖੋ ਹੁਣ ਚੱਲੇ ਆ ਟੀਕਾ ਲਵਾਉਣ ਵਾਸਤੇ ਤੇ ਇੱਧਰ ਫਤਿਹ ਸਿੰਘ ਰੋਈ ਜਾਂਦਾ ਆ। ਤੇ ਆਪਾਂ ਆ ਹੁਣ ਜਿਹੜਾ ਨਵਾਂ ਸ਼ਹਿਰ ਤੋਂ ਬਹਿਰਾਮ ਨੂੰ ਰੋਡ ਜਾਂਦਾ, ਉਸ ਰੋਡ ਤੇ ਜਾ ਰਹੇ ਆ। ਆਓ ਹੁਣ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਆਹ ਦੇਖੋ ਜੀ, ਖਟਕੜ ਕਲਾਂ ਪਿੰਡ ਆ ਗਿਆ ਆ। ਤੇ ਖਟਕੜ ਕਲਾਂ ਪਿੰਡ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਪਿੰਡ ਆ, ਤੁਹਾਨੂੰ ਪਤਾ ਹੀ ਆ। ਇਹਦਾ ਆਪਾਂ ਵੱਖਰਾ ਕਿਸੇ ਦਿਨ ਵਲੌਗ ਬਣਾਵਾਂਗੇ, ਫੇਰ ਚੈਨਲ ਤੇ ਪਾਵਾਂਗੇ। ਆ ਹੁਣ ਤੁਸੀਂ ਦੂਰੋਂ ਹੀ ਦੇਖ ਲਓ, ਤੇ ਇਹ ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ ਬੁੱਤ ਵੀ ਆ ਤੇ ਉਹਨਾਂ ਦੇ ਘਰ, ਨਿਸ਼ਾਨੀਆਂ ਉਹਨਾਂ ਦੀਆਂ ਬਹੁਤ ਪਈਆਂ ਆ। ਉਹ ਆਪਾਂ ਤੁਹਾਨੂੰ ਕਿਸੇ ਹੋਰ ਵਲੌਗ ਵਿੱਚ ਦਿਖਾਵਾਂਗੇ। ਤੇ ਅੱਜ ਆਪਾਂ ਨੂੰ ਹੈਗੀ ਆ ਕਾਹਲੀ ਜਾਣ ਦੀ, ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਦੱਸਦੇ ਆ ਅੱਜ ਕਿਹੜੀ ਖੁਸ਼ੀ ਦਾ ਦਿਨ ਆ। ਤੇ ਤੁਹਾਡੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਦਿਨ ਆਇਆ। ਆਪਾਂ ਕੋਈ ਨਹੀਂ, ਤੁਹਾਨੂੰ ਅੱਗੇ ਵੀਡੀਓ ਵਿੱਚ ਦੱਸਦੇ ਆ। ਤੇ ਆਪਾਂ ਹੁਣ ਫਤਿਹ ਸਿੰਘ ਦੇ ਟੀਕਾ ਲਵਾਉਣ ਵਾਸਤੇ ਜਾ ਰਹੇ ਆ। ਆਓ ਨਾਲ ਨਾਲ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਬਹਿਰਾਮ ਤੇ ਆਹ ਸਾਹਮਣੇ ਬਹਿਰਾਮ ਦਾ
ਡਿਸਪੈਂਸਰੀ।
ਡਿਸਪੈਂਸਰੀ ਆ ਬਹਿਰਾਮ ਦੀ। ਆਓ ਹੁਣ ਉੱਤਰ ਕੇ ਆਪਾਂ ਅੰਦਰ ਚੱਲਦੇ ਹਾਂ।
ਬਸ ਬਸ ਬਸ, ਹਲੇ ਤਾਂ ਲੱਗੀ ਵੀ ਨਹੀਂ ਸੂਈ।
ਲੈ ਤਾਂ ਵੀਡੀਓ ਬਣਾਉਣ ਲੱਗੇ ਹੋਏ। ਉਹ ਜਦ ਰੋਊਗਾ ਫੇਰ ਦੇਖਿਓ ਹੁਣ ਧਿਆਨ ਨਾਲ। ਉਹ ਸਾਰਿਆਂ ਵੱਲ ਦੇਖਦਾ ਹੈ। ਟੀਕਾ ਕਿਹਨੇ ਲਾਉਣਾ ਮੈਂ ਕਿਹਾ ਉਹ ਦੇਖੋ।
ਹਾਂਜੀ, ਸੂਈ ਲਾਈਏ।
ਗੱਡੀ ਗੱਡੀ ਰੋਂਦਾ ਆ, ਹੁਣ ਹੱਸਦਾ।
ਉਹ ਹੱਸਣ ਲੱਗ ਗਿਆ। ਚੱਲ ਹੁਣ ਰੋ।
ਜੇ ਸੂਈ ਨਿਕਲਦੀ ਨਿਆਣੇ ਉਦੋਂ ਰੋਂਦੇ ਆ ਫਿਰ।
ਆ ਰੋਂਦੀ ਆ, ਦੇਖ ਲਓ ਜੀ, ਟੀਕਾ ਉਹਦੇ ਲੱਗਦਾ, ਰੋਂਦੀ ਇਹ ਆ। ਲਓ ਜੀ, ਫਤਿਹ ਸਿੰਘ ਦੇ ਟੀਕਾ ਲੱਗ ਗਿਆ ਆ ਤੇ ਆ ਹੁਣ ਸੌਂ ਗਿਆ ਰੋ ਰੋ ਕੇ। ਤੇ ਹੁਣ ਆਪਾਂ ਘਰ ਨੂੰ ਚੱਲੇ ਆ। ਆਹ ਦੇਖੋ, ਸੁੱਤਾ ਪਿਆ ਨਾ, ਐਨ ਘੂਰ ਸੌਂ ਗਿਆ। ਹਾਂਜੀ, ਫਤਿਹ ਸਿੰਘ ਦੇ ਅਸੀਂ ਟੀਕਾ ਲਵਾ ਕੇ ਹੁਣ ਵਾਪਸ ਘਰ ਨੂੰ ਜਾ ਰਹੇ ਆ ਤੇ ਰਸਤੇ ਵਿੱਚੋਂ ਅਸੀਂ ਹੁਣ ਕੇਕ ਲਵਾਂਗੇ। ਕਾਹਦੀ ਖੁਸ਼ੀ 'ਚ ਕੇਕ ਲੈਣਾ ਆ, ਉਹ ਤੁਹਾਨੂੰ ਹੁਣ ਅੱਗੇ ਆਪਾਂ ਦੱਸਦੇ ਆ। ਤੇ ਆਓ ਹੁਣ ਆਪਾਂ ਚੱਲਦੇ ਆ। ਬਹਿਰਾਮ ਤੋਂ ਆਪਾਂ ਹੁਣ ਨਵਾਂ ਸ਼ਹਿਰ ਨੂੰ ਚੱਲੇ ਆ, ਨਵਾਂ ਸ਼ਹਿਰ ਤੋਂ ਆਪਾਂ ਰਾਹੋਂ ਨੂੰ ਜਾਵਾਂਗੇ। ਆਓ ਜੀ ਨਾਲ ਨਾਲ ਸਾਡੇ।
ਖਾਣੀ ਆ ਤੂੰ?
ਖਾਣੀ ਖਾਣੀ ਆ, ਅਸੀਂ ਲੈ ਕੇ ਆਣੇ ਆ ਚੀਜੀ ਤੇਰੇ ਲਈ। ਅਸੀਂ ਆਣ ਲੱਗੇ, ਕਾਕੇ ਦੇ ਹਾਈ ਹੋਈ ਆ,
ਤੂੰ ਠੀਕ ਵਾ।
ਕਾਕੇ ਦੇ ਟੀਕਾ ਲੱਗਿਆ।
ਕੁਛ ਨਹੀਂ ਹੋਇਆ ਤੂੰ ਠੀਕ।
ਹਾਂ ਕਹਿੰਦੀ, ਹਾਂ ਕਹਿੰਦੀ।
ਹਾਂ, ਆਹੋ, ਕਾਕੇ ਦੇ ਤਾਂ ਹਾਈ ਹੋਈ ਆ, ਕਾਕਾ ਹੁਣ ਸੁੱਤਾ ਪਿਆ।
ਅੱਛਾ ਪਿਆ।
ਆਹੋ।
ਚੱਲ ਲੱਗ ਗਏ ਟੀਕੇ?
ਹੋਰ ਹੋਰ, ਹਾਂਜੀ।
ਅੱਛਾ ਅੱਛਾ, ਠੀਕ ਆ। ਕਿੱਥੇ ਪਹੁੰਚ ਗਏ?
ਅਸੀਂ ਬਸ ਨਵੇਂ ਸ਼ਹਿਰ ਪਹੁੰਚਣੇ ਵਾਲੇ ਆ।
ਠੀਕ ਆ।
ਹਾਂਜੀ ਹਾਂਜੀ, ਆ ਗਏ, ਚਲੋ।
ਚਲੋ ਠੀਕ ਆ ਬਾਈ, ਖਾਲਸਾ ਵਾਹਿਗੁਰੂ।
ਬਾਏ ਬਾਏ
ਪ੍ਰਭ ਨੂਰ, ਪ੍ਰਭ ਨੂਰ,
ਬਾਏ ਪੁੱਤ।
ਪ੍ਰਭ ਨੂਰ,
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਕਹਿੰਦੀ।
ਆ ਜਾ।
ਆ ਗਏ, ਆ ਗਏ ਅਸੀਂ। ਤੂੰ ਆ ਜਾ, ਤੂੰ ਆ ਜਾ ਸਾਡੇ ਕੋਲ।
ਤੂੰ ਜੀਜੀ, ਤੂੰ ਜੀਜੀ।
ਚੀਚੀ ਕਹਿੰਦੀ।
ਚੀਜ਼ੀ ਖਾਣੀ ਆ ਪੁੱਤ ਨੇ? ਹੈਂ?
ਹਾਂਜੀ।
ਹਾਂਜੀ।
ਕੋਈ ਨਹੀਂ,
ਹਾਂਜੀ।
ਅਸੀਂ ਲੈ ਕੇ ਆਣੇ ਆ ਪੁੱਤ ਚੀਜ਼ੀ ਤੇਰੇ ਵਾਸਤੇ ਸੋਹਣੀ ਜਿਹੀ। ਅੱਛਾ,
ਠੀਕ ਆ।
ਹਾਂ,
ਠੀਕ ਤੂੰ ਠੀਕ ਆ।
ਤੇ ਠੀਕ ਵਾ।
ਠੀਕ ਹੈ।
ਹਾਂ।
ਠੀਕ ਆ।
ਓਕੇ।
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 ਕਹਿ ਦੇ ਓਕੇ। ਓਕੇ ਕਹਿ ਦੇ ਤੂੰ ਵੀ।
ਪ੍ਰਭਨੂਰ।
ਓਕੇ।
ਓਕੇ। ਹਾਂ, ਚਲੋ ਓਕੇ।
ਠੀਕ ਹੈ।
ਓਕੇ ਪ੍ਰਭਨੂਰ, ਓਕੇ ਬਾਈ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਹਿਰਾਮ ਤੋਂ ਆਉਂਦੇ ਹੋਏ ਅਸੀਂ ਰੁਕ ਗਏ ਆ ਜੀ ਮੰਡੀ ਨਵਾਂ ਸ਼ਹਿਰ ਦੀ, ਤੇ ਇੱਥੋਂ ਅਸੀਂ ਲਵਾਂਗੇ ਸੇਬ ਤੇ ਨਾਲ ਪ੍ਰਭਨੂਰ ਵਾਸਤੇ ਕੇਲੇ ਲਵਾਂਗੇ।
ਲਓ ਜੀ, ਜਿਹੜੀਆਂ ਘੜੀਆਂ ਦਾ ਇੰਤਜ਼ਾਰ ਸੀ, ਉਹ ਘੜੀਆਂ ਦਾ ਬੇਸਬਰੀ ਨਾਲ ਇੰਤਜ਼ਾਰ ਕਰਦੇ ਹੋਏ ਪਹੁੰਚ ਗਏ ਅਸੀਂ ਇੱਥੇ।
ਚੱਲਦਾ ਹੀ ਰਹਿੰਦਾ।
ਤੇ ਇੱਥੋਂ ਹੁਣ ਅਸੀਂ ਕੇਕ ਲੈ ਕੇ ਘਰ ਜਾ ਕੇ ਤੁਹਾਨੂੰ ਦੱਸਾਂਗੇ ਕਿਹੜੀ ਖੁਸ਼ੀ 'ਚ ਕੇਕ ਲਿਆ ਵਾ। ਸਿੰਘ ਸਾਹਿਬ ਦੇ ਪਿਤਾ ਜੀ ਆ ਰਹੇ ਆ ਕੇਕ ਲੈ ਕੇ। ਵਾਓ।
ਲਓ ਜੀ।
ਆ ਗਿਆ ਜੀ, ਆ ਗਿਆ। ਜਗ੍ਹਾ ਕਰਨੀ ਪੈਣੀ ਆ।
ਬੜੀ ਰੀਝ ਨਾਲ ਬਣਾਇਆ ਮੈਂ।
ਅੱਛਾ ਜੀ। ਫਤਿਹ ਸਿੰਘ ਨੂੰ ਚੱਕਣਾ ਪਊਗਾ। ਲੱਗ ਜੂ? ਲੱਗ ਗਈ।
ਸਹੀ ਆ ਜੀ ਰੇਟ ਇਹਦਾ ਮੁੰਡੇ ਦਾ, ਠੀਕ ਆ।
ਸਹੀ ਆ।
ਮੰਮੀ ਜੀ ਹੁਣਾਂ ਕੋਲ ਜਾਵਾਂਗੇ, ਫਿਰ ਤੁਹਾਨੂੰ ਅਗਲਾ ਦੱਸਦੇ ਆ। ਚੱਲ ਥੱਲੇ। ਤੇ ਆ ਆਪਣੀ ਗੱਡੀਆਂ ਦੀ ਸ਼ੈੱਡ ਆ, ਇੱਕ ਗੱਡੀ ਆ ਖੜੀ ਆ ਤੇ ਇੱਕ ਗੱਡੀ 'ਚ ਆਪਾਂ ਜਾ ਕੇ ਆਏ ਆ।
ਸਿਲਵਰ ਪਲੇ ਬਟਨ ਜਿਹੜਾ ਸਾਡਾ YouTube ਦਾ, ਉਹ ਸਾਨੂੰ ਆ ਚੁੱਕਿਆ। ਉਹ ਵੀ ਅਸੀਂ ਤੁਹਾਨੂੰ ਓਪਨਿੰਗ ਦਿਖਾਵਾਂਗੇ ਕਰਕੇ ਅੰਦਰ। ਚਲੋ, ਜਿਹੜਾ ਸਿੰਘ ਸਾਹਿਬ ਦਾ ਦੂਜਾ ਚੈਨਲ ਆ ਨਾ, ਸਾਡਾ ਦੂਸਰਾ ਚੈਨਲ ਆ, ਉਹ ਤੁਸੀਂ ਇਹਨਾਂ ਦੇ ਪਾਸੋਂ ਸੁਣੋ, ਸਿੰਘ ਸਾਹਿਬ ਦੇ ਪਾਸੋਂ ਸੁਣਦੇ ਇਹਨਾਂ ਦਾ ਐਕਸਪੀਰੀਅੰਸ ਕੀ ਕਹਿੰਦਾ ਆ। ਆਪਣਾ ਚੈਨਲ ਦੱਸਿਓ ਜੀ ਤੁਸੀਂ।
ਹਾਂਜੀ, ਮੇਰੇ ਚੈਨਲ ਦਾ ਨਾਮ ਆ, ਮੇਰਾ ਕਾਹਦਾ, ਇਹ ਤੁਹਾਡਾ ਚੈਨਲ ਆ, ਭਾਈ ਅਮਰਜੀਤ ਸਿੰਘ ਨਵਾਂ ਸ਼ਹਿਰ ਵਾਲੇ।
ਹਾਂਜੀ।
ਉਹ ਵੀ ਚੈਨਲ ਜ਼ਰੂਰ ਜਾ ਕੇ ਤੁਸੀਂ ਦੇਖਿਓ, ਉੱਤੇ ਗੁਰਬਾਣੀ ਦੀਆਂ ਕਥਾ ਵਿਚਾਰ ਤੇ ਗੁਰੂ ਧਾਮਾਂ ਦੇ ਦਰਸ਼ਨ ਆਪਾਂ ਕਰਾਣੇ ਆ। ਤੇ ਆਪ ਸੰਗਤਾਂ ਦਾ ਬਹੁਤ ਸਹਿਯੋਗ ਆ, ਬੜਾ ਪਿਆਰ ਤੁਸੀਂ ਦਿੰਦੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਆਹ ਦੇਖੋ, ਅਸੀਂ ਆਹ ਲੈ ਕੇ ਆਏ ਆ, ਹੁਣ ਬਣਾਉਣੇ ਆ।
ਛੋਟੀ ਜਿਹੀ ਪਾਰਟੀ ਕਰਾਂਗੇ, ਸੈਲੀਬ੍ਰੇਸ਼ਨ ਤਾਂ ਬਣਦਾ ਆ।
ਪਹਿਲਾਂ ਕਹਿੰਦਾ 5 ਕਿਲੋ ਲੈ ਲਓ, 500 ਦੀ ਬਣ ਜਾਣਾ।
ਗੁੱਡੋ ਸਾਡੀ ਅੰਦਰ ਆਵਾਜ਼ਾਂ ਮਾਰਦੀ ਹੈ।
ਮੈਂ ਕਹਿੰਦੀ ਆ ਜਾ।
ਪ੍ਰਭਨੂਰ।
ਪਾਪਾ। ਓਹੋ, ਹਾਏ ਹਾਏ, ਕਿੱਦਾਂ ਚਾਅ ਚੜ ਜਾਂਦਾ ਇਹਨੂੰ ਤਾਂ।
ਜਾ ਜਾ ਜਾ।
ਪ੍ਰਭਨੂਰ, ਉਹ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਚੀਜੀ।
ਰੱਖ ਦੇ ਨਾ, ਰੱਖ।
ਚੀਜੀ।
ਹਾਂਜੀ।
ਓ ਕੀ ਕਹਿਣਾ? ਕੀ ਕਹਿਣਾ ਪੁੱਤ?
ਚੀਜੀ।
ਆ ਕਿਆ ਕਰਨੀ ਇਮਲੀ?
ਹਾਂਜੀ, ਇਹ ਗੋਭੀ ਵਾਲੇ ਪਕੌੜੇ ਬਣ ਰਹੇ ਆ, ਉਹ ਖਟਿਆਈ ਬਣ ਰਹੀ ਆ ਪਕੌੜਿਆਂ ਦੀ।
ਕਿਆ ਬਾਤ।
ਹਾਂ, ਜੇ ਤੁਹਾਨੂੰ ਨਹੀਂ ਬਣਾਉਣੀ ਆਉਂਦੀ ਹੈਗੀ ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸੋ, ਆਪਾਂ ਤੁਹਾਨੂੰ ਇਹ ਵੀ ਬਣਾਉਣੀ ਸਿਖਾਵਾਂਗੇ।
ਬਿਨਾਂ ਪੂਤਨੇ ਤੋਂ ਆ।
ਹੈਂ?
ਬਿਨਾਂ ਪੂਤਨੇ ਤੋਂ।
ਬਿਨਾਂ ਪੂਤਨਾ, ਬਿਨਾਂ ਧਨੀਆ, ਸਭ ਕੁਝ।
ਸਪੈਸ਼ਲ ਖਟਿਆਈ।
ਇਮਲੀ ਦੀ ਖਟਿਆਈ। ਤੇ ਆਹ ਪਕੌੜੇ ਦੇਖੋ ਬਣ ਰਹੇ ਆ।
ਗੋਭੀ ਵਾਲੇ।
ਪਕੌੜੇ ਆਪਾਂ ਪਹਿਲਾਂ ਕੱਚੇ ਕਰ ਦੇਣੇ, ਫਿਰ ਗੱਭਿਓਂ ਕੱਟ ਕੇ ਪੱਕੇ ਕਰਨੇ, ਵਧੀਆ ਪਕੌੜੇ ਬਣਾਉਣੇ ਆ।
ਕਿਆ ਬਾਤ ਹੈ। ਖਟਿਆਈ ਵੀ ਵਧੀਆ ਬਣਾਉਣੀ ਆ, ਉਂਗਲੀਆਂ ਚੱਟੂਗੇ।
ਜਿਹੜਾ ਖਾਊਗਾ ਉਹ ਵੀ ਪਛਤਾਊਗਾ, ਜਿਹੜਾ ਨਹੀਂ ਖਾਊਗਾ ਉਹ ਵੀ ਪਛਤਾਊਗਾ।
ਉਹ ਵੀ ਪਛਤਾਊਗਾ। ਤੇ ਨਾਲ ਪਕੌੜੇ ਬਣ ਰਹੇ ਆ ਤੇ ਨਾਲ ਆਓ ਹੁਣ ਤੁਹਾਨੂੰ ਕੇਕ ਦਿਖਾਣੇ ਆ। ਵਾਹ ਜੀ ਵਾਹ।
ਵਾਓ।
ਹਾਂਜੀ, ਕਮੈਂਟ ਵਿੱਚ ਕਰਕੇ ਦੱਸਿਓ ਵੀ ਤੁਹਾਨੂੰ ਕੇਕ ਕਿਵੇਂ ਦਾ ਲੱਗਾ। ਕੇਕ ਬੰਦੇ ਨੇ ਬਹੁਤ ਸੋਹਣਾ ਬਣਾਇਆ। ਹਾਂ, ਇੱਕ ਸਵਾਲ ਕਰ ਦਿੰਦੇ ਆ ਵੀ ਤੁਸੀਂ ਕੇਕ ਕੱਟਦੇ ਆ। ਭਾਈ, ਅਸੀਂ ਕੇਕ ਕੱਟਣਾ ਨਹੀਂ ਹੈ, ਕੇਕ ਅਸੀਂ ਵੈਸੇ ਖਾਣਾ ਆ। ਕੱਟਣਾ ਗੁਰਮਤਿ ਦੇ ਉਲਟ ਆ, ਜਦੋਂ ਆਪਾਂ ਕੱਟ ਕੇ ਤਾੜੀਆਂ ਮਾਰਦੇ ਆ ਜਾਂ ਇੱਦਾਂ ਕਰਦੇ ਆ, ਉਹ ਨਹੀਂ ਸਹੀ। ਚੀਜ਼ ਤੁਸੀਂ ਹਰ ਇੱਕ ਖਾ ਸਕਦੇ ਆ ਤੇ ਜਦੋਂ ਆਪਾਂ ਕੱਟਦੇ ਆ, ਉਹ ਕਿਸੇ ਹੋਰ ਧਰਮ ਦੀ ਮਰਜ਼ਾਦਾ ਹੋ ਸਕਦੀ ਹੈ, ਪਰ ਸਿੱਖ ਧਰਮ ਦੀ ਮਰਜ਼ਾਦਾ ਨਹੀਂ ਹੈ। ਤੇ ਆਪਾਂ ਕੇਕ ਬਣਵਾਇਆ ਜ਼ਰੂਰ ਆ ਤੇ ਵੈਸੇ ਆਪਾਂ ਇੱਦਾਂ ਕੌਲੀਆਂ 'ਚ ਪਾ ਕੇ ਖਾਣਾ, ਕੱਟ ਕੇ ਕੋਈ ਤਾੜੀਆਂ ਕੋਈ ਇੱਦਾਂ ਨਹੀਂ ਮਾਰਨੀਆਂ। ਆਹ ਦੇਖੋ, ਤੁਹਾਨੂੰ ਕੇਕ ਕਿਵੇਂ ਦਾ ਲੱਗਾ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਆਖਿਆ ਬਈ ਕਣਕ ਦੇ ਆਟੇ ਦਾ ਇਹ ਕੇਕ ਆ, ਮੈਦੇ ਦਾ ਕੇਕ ਨਹੀਂ ਹੈਗਾ। ਇਹ ਬੱਚਿਆਂ ਵਾਸਤੇ ਬਹੁਤ ਵਧੀਆ ਆ, ਚੰਗੀ ਚੀਜ਼ ਖਾਣੀ ਚਾਹੀਦੀ ਆ। ਆਹ ਦੇਖੋ ਕਿੰਨੀ ਵਧੀਆ ਉਹਨੇ ਡੈਕੋਰੇਸ਼ਨ ਕੀਤੀ ਆ।
ਵਾਓ। ਕਹਿੰਦੇ ਅਨਾਰ ਵੀ ਚਲਾਣਾ।
ਹੈਂ? ਮੇਨ ਚੀਜ਼ ਤਾਂ ਰਹਿ ਗਈ।
ਉਹ ਲੈ ਸੱਚ।
ਇੱਥੇ ਰੱਖ।
ਤੁਸੀਂ ਉੱਧਰਲੀ ਸਾਈਡ ਬੈਠਦੇ ਨਾ, ਉੱਥੇ ਬਹਿੰਦੇ। ਤਾਂ ਹੀ ਤੁਹਾਨੂੰ ਕਹਿੰਦੀ ਸੀ ਆਹ ਕਰ ਲੈਂਦੇ ਮਾੜਾ ਜਿਹਾ ਸੈੱਟ, ਕੋਈ ਚੱਕਰ ਨਹੀਂ।
ਠੀਕ ਆ।
ਸਹੀ ਹੈ।
ਮੇਰਾ। ਹਾਂਜੀ, ਆਹ ਆਪਾਂ ਹੁਣ ਆਹ ਦੇਖੋ, ਆਹ ਆਇਆ ਸੀ ਆਪਣਾ YouTube ਨੇ ਭੇਜਿਆ ਅਵਾਰਡ, ਸਿਲਵਰ ਬਟਨ। ਤੇ ਇਹ ਹੁਣ ਆਪਾਂ ਓਪਨ ਕਰਨ ਲੱਗੇ ਆ। ਆਓ ਤੁਸੀਂ ਨਾਲੇ ਵੀਡੀਓ 'ਚ ਦੇਖੀ ਜਾਓ। ਤੇ ਆਹ ਦੇਖੋ ਜੀ। ਚਲੋ।
ਇਹ ਤੁਹਾਡੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਆ ਆਪਾਂ ਇੱਥੋਂ ਤੱਕ ਪਹੁੰਚੇ ਆ। ਤੁਸੀਂ ਇੰਨਾ ਪਿਆਰ ਦਿੱਤਾ ਆਪਣੇ ਚੈਨਲ ਨੂੰ, ਭਾਈ ਅਮਰਜੀਤ ਸਿੰਘ ਨਵਾਂਸ਼ਹਿਰ ਵਾਲਿਆਂ ਨੂੰ, ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤੁਹਾਡੇ ਸੰਗਤਾਂ ਦੇ ਪਿਆਰ ਸਦਕਾ ਇਹ ਚੀਜ਼ ਆਪਾਂ ਨੂੰ ਮਿਲੀ ਆ।
ਜੈਕਾਰਾ ਛੱਡ ਦਿਓ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇੱਕ ਆਹ ਚੀਜ਼ ਆ ਦੇਖੋ, ਉਹਨਾਂ ਨੇ ਵਿੱਚ ਆਹ ਵਧਾਈਆਂ ਦਿੱਤੀਆਂ ਆ। ਤੇ ਆਹ ਦੇਖੋ, ਤੇ ਆ ਉਹਨਾਂ ਨੇ CEO, YouTube ਦਾ ਜਿਹੜਾ CEO ਆ, ਉਹਨੇ ਆਪਾਂ ਨੂੰ ਸਰਟੀਫਿਕੇਟ ਭੇਜਿਆ ਆ।
ਸਰਟੀਫਿਕੇਟ
ਆਹ ਦੇਖ ਲਓ ਜੀ, ਸਾਰਾ ਲਿਖਿਆ ਹੋਇਆ ਇਹ 'ਚ ਉਹਨਾਂ ਨੇ। ਠੀਕ ਹੈ ਜੀ।
ਸਾਰਾ ਪੜ੍ਹਿਓ ਤੁਸੀਂ।
ਸਹੀ ਹੈ।
ਤੇ ਆ ਆ ਜੀ,
ਮੇਨ ਚੀਜ਼ ਆ ਆ।
ਵਾਓ।
ਕਿਆ ਬਾਤਾਂ, ਓਏ ਹੋਏ, ਕਿਆ ਬਾਤਾਂ।
ਇਹ ਆ ਜੀ, ਆਹ ਦੇਖੋ
ਰਾਨੂ, ਹੱਥ ਲਾ ਲੈ ਪੁੱਤ,
ਵਾਓ।
ਪ੍ਰਭਨੂਰ, ਆਹ ਦੇਖ,
ਹੱਥ ਲਾ ਲੈ ਪੁੱਤ।
ਪ੍ਰਭਨੂੰ ਜੈਕਾਰਾ ਲਾਓ ਪੁੱਤ, ਬੋਲੇ ਸੋ
ਇਹ ਕਹਿਣਾ ਲਾ ਦੇ।
ਸੋਨਿਹਾ, ਸਤਿ ਸ੍ਰੀ
ਨਿਹਾਲ, ਸਤਿ ਸ਼੍ਰੀ
ਆਹ ਦੇਖੋ ਜੀ, ਲਿਖਿਆ
ਅਕਾਲ।
ਅਕਾਲ।
ਆਪਣੇ ਚੈਨਲ ਭਾਈ ਅਮਰਜੀਤ ਸਿੰਘ ਨਵਾਂ ਸ਼ਹਿਰ ਵਾਲੇ, ਆਹ ਚੈਨਲ ਦਾ ਨਾਮ ਲਿਖਿਆ ਹੋਇਆ ਹੈ। 1 ਲੱਖ ਸਬਸਕ੍ਰਾਈਬਰ YouTube ਵੱਲੋਂ। ਠੀਕ ਹੈ ਜੀ। ਤੇ ਹੋਰ ਇਹਨਾਂ ਨੇ ਵਿੱਚ ਕੀ ਦਿੱਤਾ ਆ?
ਆ ਕੀ ਆ?
ਆ ਗਿਆ ਜੀ
ਦੇਖੋ, ਡਾਲਰ ਨਾ ਹੋਣਾ
ਸੁਪਰ ਡਰਾਈ।
ਡਾਲਰ।
ਇਹ ਪਤਾ ਨਹੀਂ ਕਿਆ ਚੀਜ਼
ਕਿਤੇ, ਚੈੱਕ ਨਾ ਹੋਵੇ।
ਆ, ਇਹ ਵੈਸੇ ਹੀ ਪਤਾ ਨਹੀਂ ਕੀ ਆ। ਇੱਕ ਆਹ ਚੀਜ਼ ਆ, ਇਹਨੇ ਲਿਖਿਆ ਵੀ ਤੁਸੀਂ ਸਿਲਵਰ ਬਟਨ ਲੈ ਲਿਆ ਆ, ਵੀ ਤੁਸੀਂ ਹੁਣ ਗੋਲਡ ਬਟਨ ਲੈਣਾ, ਉਹ ਤੁਸੀਂ ਲੈ ਕੇ ਦੇਣਾ ਸਾਰਿਆਂ ਨੇ।
ਸਹੀ ਗੱਲ।
ਤੁਸੀਂ ਵੱਧ ਤੋਂ ਵੱਧ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਹੁਣ ਸਬਸਕ੍ਰਾਈਬ ਵੀ ਕਰੋ, ਤੇ ਇਸ ਚੈਨਲ ਤੇ ਨਵੀਆਂ-ਨਵੀਆਂ ਵੀਡੀਓ ਆਉਂਦੀਆਂ ਰਹਿਣਗੀਆਂ, ਤੇ ਤੁਸੀਂ ਚੈਨਲ ਨੂੰ ਹੁਣ ਦੇਖਦੇ ਰਹੋ। ਚਲੋ ਜੀ, ਉਹ ਤਾਂ ਮੇਰਾ ਪੰਨਾ ਲਾ ਦੇਣਾ ਸੀਗਾ।
ਕਿਹਨੇ ਦੱਸਿਆ ਇਹ?
ਅਏ ਉਹ ਨਹੀਂ ਦਿੱਤਾ ਯਾਰ, ਕਰ ਦਵਾਂ?
ਹਾਂਜੀ ਹਾਂਜੀ।
ਆਪਣੇ ਕੋਲ ਆਹੀ ਆ, ਆਪਾਂ ਡੱਬੀ ਦੇ ਨਾਲ ਲਾਣੀ।
ਵਾਓ।
ਵਾਲੇ ਸੋਨਿਹਾ,
ਸੋ ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚਲੋ ਜੀ, ਹੁਣ ਇਹਨੂੰ ਆਪਾਂ ਕੱਟ ਕੇ ਖਾ ਲੈਣਾ ਆ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਬਲੌਗ ਵੇਖਣ ਵਾਸਤੇ।
ਪ੍ਰਭ ਨੂੰ ਤਾਂ
ਅਗਲੇ ਬਲੌਗ ਵਿੱਚ ਆਪਾਂ ਹੁਣ ਜਲਦ ਮਿਲਦੇ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ
ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਕਾ
ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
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 ਚਲੋ।
ਚਲੋ।
ਨਹੀਂ।